ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਇਹ ਮੇਰੇ ਘਰ ਦਾ ਨਾ ਬੈਕਯਾਰਡ ਹੈ ਤੇ ਮੋਸਟਲੀ ਮੈਂ ਤੁਹਾਨੂੰ ਫਰੰਟ ਤੋਂ ਹੀ ਦਿਖਾਉਂਦੀ ਆ, ਤੇ ਅੱਜ ਮੈਂ ਸੋਚਿਆ ਕਿ ਮੈਂ ਤੁਹਾਨੂੰ ਬੈਕ ਵੀ ਦਿਖਾਵਾਂ ਆਪਣੇ ਘਰ ਦੀ। ਤੇ ਸਰਦੀਆਂ ਵਿੱਚ ਜਿਵੇਂ ਹੁਣ ਠੰਡ ਹੈ ਨਾ, ਤੇ ਤੁਹਾਡੇ ਨਾਲ ਵੀ ਐਂ ਹੁੰਦਾ ਕਿ ਰੋਟੀ ਤੋਂ ਬਾਅਦ ਨਾ ਕੁਝ ਮਿੱਠਾ ਖਾਣ ਦਾ ਦਿਲ ਕਰਦਾ ਹੁੰਦਾ। ਤੇ ਕਈ ਵਾਰੀ ਘਰ ਨਾ ਕੁਝ ਨਹੀਂ ਹੁੰਦਾ ਜਾਂ ਆਪਾਂ ਕੁਝ ਵੀ ਅਨਹੈਲਦੀ ਖਾ ਲੈਂਦੇ ਆ, ਤਾਂ ਤੁਸੀਂ ਨਾ ਉਹਦੇ ਲਈ ਮੈਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨੀ ਆ। ਤੁਸੀਂ ਉਹ ਬਣਾ ਕੇ ਟਰਾਈ ਕਰਿਓ, ਬੜੀ ਹੀ ਟੇਸਟੀ ਬਣਦੀ ਹੈ ਤੇ ਬਿਲਕੁਲ ਹੀ ਫਿਊ ਮਿੰਟਸ ਵਿੱਚ, ਕੁਝ ਮਿੰਟ ਵਿੱਚ ਹੀ ਬਣ ਜਾਂਦੀ ਹੈ ਤੇ ਬੜੀ ਸਵਾਦ ਹੁੰਦੀ ਹੈ ਤੇ ਹੈਲਦੀ ਵੀ ਹੁੰਦੀ ਹੈ, ਕੋਈ ਅਨਹੈਲਦੀ ਚੀਜ਼ ਨਹੀਂ ਹੈਗੀ ਉਹਦੇ ਵਿੱਚ। ਸੋ ਚਲੋ ਹੁਣ ਆਪਾਂ ਉਹ ਰੈਸਪੀ ਬਣਾਉਂਦੇ ਆ। ਸੋ ਤੁਸੀਂ ਹੁਣ ਕਹੋਗੇ ਕਿ ਤੁਸੀਂ ਕੋਕੋਨਟ ਡਰਾਈ ਕਿਉਂ ਕਰ ਰਹੇ ਹੋ, ਤੁਸੀਂ ਤਾਂ ਰੈਸਪੀ ਸ਼ੇਅਰ ਕਰਨੀ ਸੀ। ਸੋ ਇਹ ਵੀ ਇੱਕ ਰੈਸਪੀ ਦਾ ਹੀ ਪਾਰਟ ਹੈ ਤੇ ਮੈਂ ਤੁਹਾਨੂੰ ਅੱਗੇ ਦੱਸਾਂਗੀ ਕਿ ਇਹ ਕੋਕੋਨਟ ਮੈਂ ਕਿਉਂ ਡਰਾਈ ਕੀਤਾ ਸੀਗਾ। ਸੋ ਹੁਣ ਚੱਲਦੇ ਹਾਂ ਰੈਸਪੀ ਵੱਲ। ਰੈਸਪੀ ਲਈ ਹੈ ਮੈਂ carrot ਲਈਆਂ ਨੇ, ਇਹਨਾਂ ਨੂੰ ਮੈਂ ਗ੍ਰੇਟ ਕਰ ਲਿਆ ਸੀਗਾ, ਤੇ ਡੇਟਸ ਲਈਆਂ ਨੇ, ਤੇ ਮੇਰੇ ਕੋਲ ਆਹ ਸਾਰਾ ਡਰਾਈ ਫਰੂਟ ਹੈ ਜਿਨ੍ਹਾਂ ਨੂੰ ਮੈਂ ਕ੍ਰਸ਼ ਕੀਤਾ ਹੋਇਆ। ਤੇ ਹੁਣ ਆਪਾਂ ਬਣਾਉਣੇ ਆ ਰੈਸਪੀ। ਆਪਣਾ ਕੋਕੋਨਟ ਹੋ ਗਿਆ ਹੈ ਡਰਾਈ, ਬਿਲਕੁਲ ਡਰਾਈ ਹੋ ਗਿਆ, ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਠੰਡਾ, ਇੱਕ ਪਲੇਟ ਵਿੱਚ ਪਾ ਦਾਂਗੇ ਤੇ ਜਦ ਤੱਕ ਆਪਣੀ ਰੈਸਪੀ ਰੈਡੀ ਹੁੰਦੀ ਉਦ ਤੱਕ ਇਹ ਹੋ ਜਾਏਗਾ ਠੰਡਾ। ਸੋ ਹੁਣ ਆਪਾਂ ਲੈ ਲਿਆ ਇੱਕ ਪੈਨ, ਇਹਨੂੰ ਹੀਟ ਅਪ ਕਰ ਲਿਆ ਤੇ ਉਹਦੇ ਵਿੱਚ ਇੱਕ ਸਪੂਨ ਹੀ ਆਇਲ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਮੈਂ ਇੱਕ ਸਪੂਨ ਦੇਸੀ ਘਿਓ ਹੀ ਪਾਇਆ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਗਾਜਰਾਂ ਗ੍ਰੇਟ ਕੀਤੀਆਂ ਸੀਗੀਆਂ, ਉਹ ਇਹਦੇ ਵਿੱਚ ਪਾ ਦਾਂਗੇ। ਹੁਣ ਗਾਜਰਾਂ ਮੈਂ ਪੈਨ 'ਚ ਪਾ ਦਿੱਤੀਆਂ ਨੇ ਤੇ ਨਾਲ ਹੀ ਮੇਰੇ ਕੋਲ ਨਾ ਗ੍ਰੇਟਡ ਥੋੜ੍ਹਾ ਜਿਹਾ ਕੋਕੋਨਟ ਸੀਗਾ, ਉਹ ਵੀ ਮੈਂ ਵਿੱਚ ਹੀ ਪਾ ਦਿੱਤਾ। ਤੇ ਹੁਣ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਤੇ ਇਹਨੂੰ ਸੌਟੇ ਕਰਾਂਗੇ। ਹਾਰਡਲੀ 10 ਕੁ ਮਿੰਟ ਲੱਗਦੇ ਨੇ। ਇਹਦਾ ਨਾ ਐਕਸਟਰਾ ਜਿਹੜਾ ਮੋਇਸਚਰ ਹੈ, ਪਾਣੀ ਹੈ, ਉਹ ਸੁਕਾਉਣਾ ਹੈ ਬਸ ਆਪਾਂ, ਮੇਨ ਹੋਰ ਕੁਝ ਨਹੀਂ ਕਰਨਾ ਇਹਦੇ ਨਾਲ। ਤੱਕ ਆਪਣੀਆਂ ਗਾਜਰਾਂ ਡਰਾਈ ਹੁੰਦੀਆਂ ਨੇ ਨਾ, ਇਹਨਾਂ ਦਾ ਮੋਇਸਚਰ ਸੁੱਕਦਾ, ਉਦੋਂ ਤੱਕ ਆਪਾਂ ਕੀ ਕਰਨਾ, ਆਪਾਂ ਨਾ ਡੇਟਸ ਲੈ ਲੈਣੀਆਂ ਨੇ, ਖਜੂਰਾਂ ਥੋੜ੍ਹੀਆਂ। ਕੋਸ਼ਿਸ਼ ਕਰਿਓ ਕਿ ਤੁਸੀਂ ਜ਼ਿਆਦਾ ਮਸ਼ੀ, ਜਿਹੜੀਆਂ ਜ਼ਿਆਦਾ ਪੱਕੀਆਂ ਹੁੰਦੀਆਂ ਨਾ, ਉਹ ਲਓ, ਹੈ ਨਾ, ਤੇ ਉਹਨਾਂ ਦੇ ਸੀਡਸ ਆਪਾਂ ਅਲੱਗ ਕਰ ਦੇਵਾਂਗੇ, ਤਾਂ ਕਿ ਆਪਾਂ ਇਹਦੇ ਵਿੱਚ ਨਾ ਕੋਈ ਵੀ ਸ਼ੂਗਰ ਜਾਂ ਸ਼ੱਕਰ ਨਹੀਂ ਪਾਉਣੀ, ਆਪਾਂ ਇਹਦੇ ਵਿੱਚ ਡੇਟਸ ਪਾਵਾਂਗੇ ਮਿੱਠੇ ਲਈ। ਦੇਖੋ, ਗਾਜਰਾਂ ਨਾ ਹੁਣ ਡਰਾਈ ਹੋ ਗਈਆਂ ਨੇ ਤੇ ਹੁਣ ਆਪਾਂ ਇਹਨੂੰ ਨਾ ਥੋੜ੍ਹੀ ਦੇਰ ਠੰਡਾ ਕਰਾਂਗੇ। ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਦਿਆਂਗੇ, ਕਿਉਂਕਿ ਹਲੇ ਇਹ ਬਹੁਤ ਗਰਮ ਹੈ ਤੇ ਫਿਰ ਇਹ ਨਾ ਜੇ ਆਪਾਂ ਇਹਦੇ ਵਿੱਚ ਕੁਝ ਵੀ ਜਿਵੇਂ ਮਿੱਠਾ ਪਾਵਾਂਗੇ ਨਾ, ਇਹ ਫਿਰ ਪਾਣੀ ਛੱਡ ਜਾਏਗਾ, ਵੀ ਫਿਰ ਉਹ ਚੀਜ਼ ਬਣਨੀ ਨਹੀਂ ਹੈਗੀ ਜਿਹੜੀ ਆਪਾਂ ਨੂੰ ਚਾਹੀਦੀ ਹੈ। ਸੋ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ। ਤੇ ਇੱਕ ਗੱਲ ਹੋਰ ਹੈ ਵੀ ਜਦੋਂ ਲਾਲ ਗਾਜਰਾਂ ਤੁਹਾਨੂੰ ਮਿਲਦੀਆਂ ਨੇ ਨਾ, ਉਹ ਜ਼ਰੂਰ ਤੁਸੀਂ ਖਾਇਆ ਕਰੋ। ਉਹਨਾਂ ਦੀ ਮਿਠਾਸ, ਉਹਨਾਂ ਦਾ ਸਵਾਦ ਹੀ ਵੱਖਰਾ ਹੈ। ਸਾਡੇ ਵੈਦਰ ਬੜਾ ਹੀ ਅਜੀਬ ਹੋਇਆ ਪਿਆ। ਸਵੇਰੇ ਪਹਿਲਾਂ ਬੱਦਲ ਸੀ, ਫਿਰ ਕਣੀਆਂ ਆ ਗਿਆ, ਹੁਣ ਧੁੱਪ ਨਿਕਲੀ ਆਈ। ਤੇ ਦੇਖੋ, ਉਹ ਕਹਿੰਦੇ ਹੁੰਦੇ ਨੇ ਨਾ, ਗਿੱਦੜ ਗਿੱਦੜੀ ਦਾ ਵਿਆਹ, ਕਦੀ ਧੁੱਪ ਕਦੇ ਛਾਂ। ਤੇ ਵੈਦਰ ਐਵੇਂ ਹੀ ਹੋਇਆ ਹੋਇਆ।
ਹੁਣ ਆਪਾਂ ਕੀ ਕਰਨਾ, ਆਪਣੀਆਂ ਗਾਜਰਾਂ ਨਾ ਰੂਮ ਟੈਂਪਰੇਚਰ ਤੇ ਆ ਗਈਆਂ ਤੇ ਆਪਾਂ ਐਵੇਂ ਦਾ ਇੱਕ ਚੌਪਰ ਲੈ ਲੈਣਾ ਤੇ ਉਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਦੇਣਾ, ਜਿਵੇਂ ਡਰਾਈ ਫਰੂਟ ਨੇ, ਡੇਟਸ ਨੇ, ਮੈਂ ਦੋ ਇਲਾਚੀਆਂ ਵੀ ਫਲੇਵਰ ਲਈ ਲਈਆਂ ਨੇ ਤੇ ਆਹ ਵਾਲੀਆਂ ਗਾਜਰਾਂ। ਹੁਣ ਨਾ ਮੈਂ ਉਹ ਸਾਰਾ ਸਮਾਨ ਨਾ ਇਸ ਚੌਪਰ ਵਿੱਚ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹਨੂੰ ਕਰ ਲੈਣਾ ਬਲੈਂਡ ਚੰਗੀ ਤਰ੍ਹਾਂ, ਤਾਂ ਕਿ ਇਹ ਸਾਰਾ ਇੱਕ ਦੂਜੇ ਦੇ ਵਿੱਚ ਮਿਕਸ ਹੋ ਜਾਵੇ, ਅਲੱਗ-ਅਲੱਗ ਨਾ ਰਵੇ। ਹੁਣ ਦੇਖੋ, ਸਾਰੀਆਂ ਚੀਜ਼ਾਂ ਨਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਈਆਂ ਨੇ, ਵੱਖਰੀਆਂ ਵੱਖਰੀਆਂ ਨਹੀਂ ਹੈਗੀਆਂ, ਇਹ ਨਾ ਇੱਕ ਦੂਜੇ ਵਿੱਚ ਆ ਦੇਖੋ ਬਾਈਂਡ ਹੁੰਦੀਆਂ ਨੇ। ਆ ਦੇਖੋ, ਹੁਣ ਅੰਦਾਜ਼ਾ ਜਿਹਾ ਤਾਂ ਹੋ ਹੀ ਗਿਆ ਹੋਣਾ ਕਿ ਮੈਂ ਕੀ ਬਣਾਉਣ ਲੱਗੀ ਹਾਂ। ਮੈਂ ਬਣਾਉਣ ਲੱਗੀ ਹਾਂ carrot, dates ਤੇ ਡਰਾਈ ਫਰੂਟ ਲੱਡੂ। ਤੇ ਤੁਹਾਨੂੰ ਹੁਣ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਮੈਂ ਕੋਕੋਨਟ ਕਾਹਦੇ ਲਈ ਡਰਾਈ ਕੀਤਾ ਸੀ, ਕਿਉਂਕਿ ਮੇਰੇ ਕੋਲ ਡਰਾਈ ਕੋਕੋਨਟ ਨਹੀਂ ਸੀ ਹੈਗਾ। ਸੋ ਮੈਂ ਜਿਹੜਾ ਮੇਰੇ ਕੋਲ ਗ੍ਰੀਨ ਵਾਲਾ ਸੀ, ਉਹਨੂੰ ਹੀ ਗ੍ਰਾਈਂਡ ਕਰਕੇ ਤੇ ਥੋੜਾ ਡਰਾਈ ਕਰ ਲਿਆ ਕੋਕੋਨਟ ਦੇ ਉਹ ਲੱਡੂ ਉੱਤੇ ਲਾਉਣ ਵਾਸਤੇ। ਤੇ ਹੁਣ ਆਪਾਂ ਬਣਾਉਣੇ ਆ ਇਹਨਾਂ ਦੇ ਲੱਡੂ। ਤੁਸੀਂ ਇਹਨੂੰ ਪੀਸਿਸ ਵਿੱਚ ਵੀ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ। ਸੋ ਆਪਣੇ ਬਣ ਕੇ ਰੈਡੀ ਹੋ ਗਏ ਨੇ ਹੈਲਦੀ ਲੱਡੂ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਉੱਤੇ ਆਹ ਵਾਲਾ ਡੈਸੀਕੇਟਡ ਕੋਕੋਨਟ, ਜਿਹੜਾ ਆਪਾਂ ਪਹਿਲੋਂ ਡਰਾਈ ਕੀਤਾ ਸੀਗਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਬਣਾ ਕੇ, ਬੜੀ ਬੜੀ ਹੈਲਦੀ ਹੈ। ਤੁਸੀਂ ਰਾਤੀ ਇਹਨੂੰ ਜਿਵੇਂ ਸੌਣ ਲੱਗਿਆਂ ਗਰਮ ਦੁੱਧ ਦੇ ਨਾਲ ਇੱਕ ਲੱਡੂ ਖਾ ਸਕਦੇ ਹੋ, ਜਾਂ ਜਿਵੇਂ ਤੁਹਾਨੂੰ ਕ੍ਰੇਵਿੰਗ ਹੁੰਦੀ ਹੈ ਕਿ ਰੋਟੀ ਖਾਣ ਤੋਂ ਬਾਅਦ ਕੁਝ ਮਿੱਠਾ ਹੋਣਾ ਹੀ ਚਾਹੀਦਾ ਹੈ, ਤੇ ਇਹ ਸਭ ਤੋਂ ਗੁੱਡ ਰੈਸਪੀ ਹੈ। ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰੋ ਤੇ ਕਮੈਂਟ 'ਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਆਪਣੇ ਬਣ ਕੇ ਹੋ ਗਏ ਨੇ ਹੈਲਦੀ ਲੱਡੂ ਰੈਡੀ। ਤੁਸੀਂ ਵੀ ਬਣਾਓ, ਆਪ ਵੀ ਖਾਓ ਤੇ ਘਰਦਿਆਂ ਨੂੰ ਵੀ ਖਵਾਓ।